ਇੱਕ ਸਰ
ਸਾਰੀਆਂ ਹੀ ਕੱਚੀਆਂ ਪੱਕੀਆਂ ਕਰ ਦੂੰ ਪਹਿਲੇ ਹਫਤੇ 'ਚ।
ਠੀਕ ਹੈ ਜੀ। ਤੇ ਇੱਕ ਹੋਰ ਉਲਟ ਪੁਲਟ ਸਾਡੇ ਨਾਲ ਗਰਦੌਰੀ ਜ਼ਮੀਨ, ਕਬਜ਼ਾ ਕਿਸੇ ਹੋਰ ਦਾ ਹੈ ਬਾਈ, ਅਹ, ਕਬਜ਼ਾ ਕਿਸੇ ਹੋਰ ਦਾ ਹੈ ਤੇ ਨਾ ਕਿਸੇ ਹੋਰ ਦੀ ਹੈ। ਉਹ ਗਰਦੌਰੀ ਜ਼ਮੀਨ ਜਿਨ੍ਹਾਂ ਦੇ ਕਬਜ਼ੇ ਥੱਲੇ
ਉਹ ਤਾਂ ਜਦੋਂ ਆਪਣੀ ਸਰਕਾਰ 'ਚ ਹੀ ਹੋਊਗਾ, ਮਿੰਟ 'ਚ ਆਪਾਂ ਕਰ ਦਾਂਗੇ।
ਹਾਂਜੀ, ਹਾਂਜੀ, ਸਰਕਾਰ ਸਰ ਬਣਾਵਾਂਗੇ।
ਆ ਪਿੰਡ ਲੋਨ ਕਰ
ਸਰ, ਸੇਵਾ ਕਿਹੜੀ ਗਈ, ਕਦੋਂ ਮਿਲੇਗੀ?
ਆ ਤੁਹਾਨੂੰ ਲੱਖ ਰੁਪਇਆ ਮੈਂ ਅਨਾਉਂਸ ਕਰਤਾ ਹੈ ਤੇ ਚਾਰ ਪੰਜ ਦਿਨਾਂ ਦੇ ਅੰਦਰ
ਕੇ ਜਾਓ ਜੀ ਡੀਜ਼ਲ।
ਅੰਦਰ ਕਿੱਥੇ ਮਿੱਟੀ ਪਾਉਣੀ?
ਆ ਇੱਥੇ ਫੈਂਸ ਦੇ ਨਾਲ।
ਸਰ ਜੀ, ਇੱਥੇ ਨਾ ਸੇਮ ਆਂਦਾ ਹੈ, ਬਿਲਕੁਲ ਥੱਲੇ ਬੈਠ ਜਾਂਦਾ ਜੀ। ਸੇਮ ਇੱਧਰ ਚੱਲਦੀ ਹੈ, ਇੱਧਰ ਆ ਕੇ ਪਾਣੀ ਆ ਪੰਜ ਪੰਜ ਫੁੱਟ ਖੜਿਆ ਇੱਧਰ ਝੋਨੇ ਚ ਆ ਕੇ।
ਅੱਛਾ।
ਉਹ ਪਾਣੀ ਥੱਲੇ ਸੇਮ ਤੇ ਚੱਲਦਾ, ਬੰਨ ਥੱਲੇ ਬਹਿਣ ਦਾ ਖਤਰਾ ਹੁੰਦਾ ਜੀ। ਆ ਡਾਊਨ ਜਗ੍ਹਾ ਹੈ।
ਨਹੀਂ, ਪ੍ਰੀਕਲ ਦੱਸੋ, ਇੱਥੇ ਅਲਾਉ ਕਰ ਦੋਗੇ ਬੀਐਸ ਮਿੱਟੀ ਪਾਉਣ ਵਾਸਤੇ?
ਪਰਮਿਸ਼ਨ ਲੈਣੀ ਪੈਣੀ, ਪਰਮਿਸ਼ਨ।
हाँ, ये बात कर लो, क्योंकि ये तो किसी किसी टाइम भी ये हो सकता है।
तो परमिशन मिल गया सर।
इसका नहीं, ये बोल रहे हैं ये बोल रहे हैं कि कितने कितने पर इधर इधर इस साइड में।
अंदर अंदर अंदरली साइड। ताला के नाल जी।
नॉलेज में डालेंगे सर।
हाँ जी। परमिशन
जो रास्ता है ना सर, ये रास्ता है ना, उसके ऊपर डालेंगे, ऊंचा।
ਸੋ ਐਂ ਕਰਦੇ ਆ, ਪਰਮਿਸ਼ਨ ਲੈ ਲੈਂਦੇ ਬੀਐਸਐਫ ਤੇ ਫਿਰ ਆਪਾਂ
ਠੀਕ ਹੈ ਸਰ, ਮਿਹਰਬਾਨੀ ਜੀ, ਧੰਨਵਾਦ। ਉੱਪਰ ਬਣ ਲੰਘਣ ਲੱਗ ਗਿਆ ਸੀ। ਹਾਂਜੀ, ਜੇ ਅਸੀਂ ਮਿੱਟੀ ਨਾ ਪਾ ਕੇ ਚਲਾ ਯਾਰ ਥੱਲੇ ਬਹੁਤ ਏਕੜ
ਪਾਣੀ ਆ ਗਿਆ ਜੀ। ਹਾਂਜੀ ਹਾਂਜੀ।
ਦਸ ਹਜ਼ਾਰ ਏਕੜ ਖਤਮ ਹੋ ਜਾਣਾ ਸੀ ਸਰ।
ਵੈਸੇ ਕਿਵੇਂ ਦੇਖ ਰਹੇ ਹੋ?
ਮੈਂ ਫਾਜ਼ਿਲਕਾ ਅ, ਹਲਕੇ ਦੇ ਵਿੱਚ ਇੱਕ ਪਿੰਡ ਹੈ ਜੋ ਆ ਬਾਰਡਰ ਤੇ ਆ ਤਾਰਾਂ ਹੈ। ਆਹ ਦੇਖੋ ਦਰਿਆ ਪਰਲੇ ਪਾਸੇ ਪਾਕਿਸਤਾਨ 'ਚ। ਹੁਣ ਜਿਹੜੀ ਇਹਨਾਂ ਸਾਰਿਆਂ ਦੀ ਮੰਗ ਹੈ ਕਿ ਤਾਰਾਂ ਦੇ ਪਰਲੇ ਪਾਸੇ ਆਪਾਂ ਨੂੰ ਉੱਚਾ ਬੰਦ ਕਰਨਾ ਪੈਣਾ ਆ। ਇੰਨੀ ਜ਼ਮੀਨ ਥੋੜੀ ਹਿੰਦੁਸਤਾਨ ਦੀ ਹੈ, ਆਪਣੀ ਹੈ। ਸੋ ਜਿੰਨਾ ਤੱਕ ਉੱਥੇ ਨਹੀਂ ਆਪਾਂ ਪੱਕਾ ਕਰਦੇ, ਅੱਜ ਦੇਖੋ ਪਾਣੀ ਇੱਥੋਂ ਤੱਕ ਆ ਗਿਆ। ਆਹ ਪਿੰਡ ਵਾਲਿਆਂ ਨੇ ਆਹ ਸਾਰਾ ਬੰਨ ਬੰਨਿਆ, ਨਹੀਂ ਤਾਂ ਸਾਰਾ ਹੀ ਇਲਾਕਾ ਡੁੱਬ ਜਾਣਾ ਸੀ।
ਪੰਜ ਹਜ਼ਾਰ ਛੇ ਹਜ਼ਾਰ।
ਸੋ ਅ, ਮੈਂ ਹੋ- ਅ, ਆਪਣੇ ਡਿਫੈਂਸ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰੂੰਗਾ ਕਿ ਆਪਾਂ ਨੂੰ ਆ ਜਿਹੜਾ ਆ ਇੰਨਾ ਇੰਨਾ ਏਰੀਆ, ਕਿਉਂਕਿ ਕਿਉਂਕਿ ਫੈਂਸ ਤੋਂ ਪਰਲੇ ਪਾਸੇ ਆਪਾਂ ਨੂੰ ਉੱਚਾ ਕਰਕੇ ਜਾਂ ਇਹਨੂੰ ਤਾਰਾਂ ਨੂੰ ਉੱਤੇ ਕਰਕੇ ਇੱਥੇ ਵੱਡਾ ਉੱਚਾ ਇੱਥੇ ਬੰਦ ਬਣਾਉਣਾ ਪੈਣਾ ਹੈ। ਨਹੀਂ ਤਾਂ ਕਿਤੇ ਕਿਸੇ ਟਾਈਮ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਬਾਦਲ ਸਾਹਿਬ, ਤੁਸੀਂ ਕਾਫੀ ਜਗ੍ਹਾ ਤੇ ਜਾ ਰਹੇ ਹੋ, ਤਾਂ ਕਿਸ ਤਰ੍ਹਾਂ ਦੀ ਸਥਿਤੀ ਲੱਗਦੀ ਹੈ? ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਕੰਮ ਹੈ?
ਦੇਖੋ, ਸਰਕਾਰ ਤਾਂ ਫੇਲ ਹੈ, ਮੈਂ ਉਹਦੇ ਬਾਰੇ ਕੀ ਗੱਲ ਕਰਾਂ। ਆ ਤਾਂ ਮੈਂ ਕਹਿੰਦਾ ਆਪਣੇ ਪੰਜਾਬੀ ਮਿਹਨਤੀ ਹੈ, ਆਪਣੀ ਕੌਮ ਮਿਹਨਤੀ ਹੈ ਜਿਹੜੀ ਜਿਹਨੇ ਆਪਣੇ ਆਪ ਹੀ ਬਚਾਇਆ। ਆ ਵੀ ਦੇਖੋ।
ਅਸੀਂ ਸਰ ਆਦੇ ਪੱਲੂ ਡੀਜ਼ਲ ਵਾਲਾ ਸਾਰਾ ਜੀ। ਸਾਨੂੰ ਅੰਦਰ ਸੀ ਮਿੱਟੀ ਪਾਣੀ ਸਾਡਾ ਬਹੁਤ ਡੀਜ਼ਲ
ਅੱਗੇ ਆਂਦੋ, ਅੱਗੇ ਆਂਦੋ।
ਤੁਹਾਡੇ
ਅੱਗੇ ਆਂਦੋ।
ਕੱਲ ਦੇਖੋ।
ਅੱਗੇ ਆ ਜਾਓ ਬਈ।
ਇੱਕ ਮੈਂ ਦੱਸਣਾ ਚਾਹੁੰਦਾ, ਆ ਦੇਖੋ ਸਾਡੇ ਪਿੰਡ ਦਾ ਆ ਜਮਾਂ ਬਾਰਡਰ ਤੇ ਹੈ।
ਥੋੜਾ ਫੋਨ।
ਹਾਂਜੀ, ਬਹੁਤ।
ਤਾਰ ਹੈ, ਆ ਬੀਐਸਐਫ ਦਾ ਸੈਟਅਪ ਹੈ। ਮਿੱਟੀ ਮਿੱਟੀ ਪਾਉਣ ਵਾਲੇ ਆਪਣੇ ਪੰਜਾਬ ਦੇ ਲੋਕ ਆ ਗਏ, ਪਿੰਡ ਵਾਲੇ।
ਅਸੀਂ ਆਪ ਦੇ ਪਾਏ ਨੇ।
ਆਪਣੇ ਕੋਲੋਂ।
ਅੱਛਾ, ਜੇ ਆ ਨਾ ਪਾਉਂਦੇ ਆ ਇੱਥੇ ਬੀਐਸਐਫ ਦਾ ਆ ਜਿਹੜਾ ਸੈਂਟਰ ਹੈ, ਆ ਵੀ ਰੁੜ ਜਾਣਾ ਸੀ।
ਕਈ ਘਰ ਬਰਬਾਦ ਹੋਣੇ, ਪਿੰਡ ਬੜੇ ਜਾਣੇ ਸੀ।
ਹਾਂ।
ਖੇਤ ਬਹੁਤ ਬਰਬਾਦ ਹੋਣੇ ਸੀ, ਦਸ ਹਜ਼ਾਰ ਏਕੜ ਫਸਲ ਮਰ ਜਾਣਾ ਸੀ ਸਰ।
ਲੋਕ ਲਗਾਤਾਰ ਲੋਕ ਹੀ ਕਾਰਗੁਜ਼ਾਰੀ ਕਰਦੇ ਨਜ਼ਰ ਆਉਂਦੇ।
ਬਾਦਲ ਬਾਦਲ ਸਾਹਿਬ, ਬਾਦਲ ਸਾਹਿਬ।
ਦਿੱਤਾ ਨਾ ਥੋੜਾ ਤੇਲ ਦਿੱਤਾ ਸਰਕਾਰ ਨੇ ਥੋੜਾ ਸਾਨੂੰ।
ਹੈਂ?
ਨਰਮੇ ਦੀ ਵੀ ਫਸਲ ਬਾਰਿਸ਼ ਨਾਲ ਬਹੁਤ ਖਰਾਬ।
ਹਾਂ, ਨਰਮਾ ਹੋ ਗਿਆ, ਜਿੱਥੇ ਤੇ ਫਸਲ ਹੈ ਸਾਰਿਆਂ ਨੂੰ ਘੱਟ ਤੋਂ ਪੰਜਾਹ ਹਜ਼ਾਰ ਰੁਪਏ।